ਆਹ ਦੇਖੋ ਜੀ, ਵੱਧ ਮੀਂਹ ਪੈ ਜਾਣ ਦੇ ਕਾਰਨ ਸਾਡੇ ਇਲਾਕੇ ਦੇ ਪਿੰਡਾਂ ਦੇ ਕੀ ਹਾਲ ਹੋਏ ਪਏ ਨੇ। ਇਹ ਮੇਰੇ ਪਿੰਡ ਗੰਡੇਵਾਲ ਤੋਂ ਪੰਜਗਰਾਈਆਂ ਨੂੰ ਜਾਣ ਵਾਲੀ ਸੜਕ ਹੈ। ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਪਾਣੀ ਹੈ ਮੀਂਹ ਦਾ, ਤੇ ਖੇਤ ਨੂੰ ਜਾਣ ਵਾਲੀਆਂ ਪਹੀਆਂ ਨੇ ਜਿਹੜੀਆਂ, ਉਹ ਵੀ ਡੁੱਬ ਚੁੱਕੀਆਂ ਨੇਗੀਆਂ। ਵੱਟਾਂ ਦੇ ਉੱਪਰ ਦੀ ਪਾਣੀ ਚੱਲਦਾ ਹੈ। ਸੜਕ ਦੇ ਆਲੇ ਦੁਆਲੇ ਜਿਹੜੇ ਮੀਲ ਪੱਥਰ ਲੱਗੇ ਹੁੰਦੇ ਨੇਗੇ, ਉਹ ਵੀ ਡੁੱਬ ਚੁੱਕੇ ਨੇਗੇ। ਬਹੁਤ ਹੀ ਜ਼ਿਆਦਾ ਕਿਸਾਨਾਂ ਨੂੰ ਨੁਕਸਾਨ ਹੋਇਆਗਾ, ਫਸਲਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਕੁਦਰਤ ਬਹੁਤ ਮਿਹਰਬਾਨ ਹੋਈ ਹੈ। ਦੇਖੋ ਜੀ, ਕਿੰਨਾ ਪਾਣੀ ਆ ਚੁੱਕਿਆ ਹੈ। ਕਈ ਲੋਕਾਂ ਦੇ ਵਿਚਾਰਿਆਂ ਦੇ ਘਰ ਵੀ ਢਹਿ ਗਏ ਨੇ, ਛੱਤਾਂ ਚੋਣ ਲੱਗ ਗਈਆਂ। ਜਿਨ੍ਹਾਂ ਦੇ ਘਰ ਨੀਵੇਂ ਸੀ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤੇ ਆਹ ਦੇਖੋ, ਇਹ ਮੇਰੇ ਪਿੰਡ ਦਾ ਫੁੱਟਬਾਲ ਦਾ ਗਰਾਊਂਡ ਹੈ। ਸੋ ਗਰਾਊਂਡ ਇੱਕ ਝੀਲ ਦਾ ਰੂਪ ਧਾਰਨ ਕਰ ਚੁੱਕਿਆ। ਕੋਈ ਕਹਿ ਸਕਦਾ ਇਹ ਇੱਕ ਗਰਾਊਂਡ ਹੈ? 3-3 ਫੁੱਟ ਉੱਚਾ ਪਾਣੀ ਆ ਚੁੱਕਿਆ ਜੀ। ਗਰਾਊਂਡ ਸਾਰੇ ਹੀ ਪਾਣੀ ਨਾਲ ਭਰਿਆ ਪਿਆ। ਤੇ ਆਹ ਦੇਖੋ, ਇਹ ਪਿੰਡ ਟਿੱਬੇ ਦਾ ਖੇਤ ਹੈ ਜੀ। ਪਿੰਡ ਟਿੱਬੇ ਦੇ ਵਿੱਚ ਕਿੰਨਾ ਸਾਰਾ ਪਾਣੀ ਆ ਚੁੱਕਿਆ ਹੈ। ਆਹ ਖੇਤ ਵਾਲਿਆਂ ਦੀਆਂ ਵੇਲਾਂ ਲਾਈਆਂ ਹੋਈਆਂ ਸੀ, ਪਸ਼ੂਆਂ ਵਾਸਤੇ ਹਰਾ ਚਾਰਾ ਲਗਾਇਆ ਹੋਇਆ ਸੀ, ਸਾਰਾ ਡੁੱਬ ਗਿਆ। ਬਹੁਤ ਨੁਕਸਾਨ ਹੋਇਆ ਜੀ। ਆਹ ਦੇਖੋ, ਹਰਾ ਡੁੱਬਿਆ ਹੋਇਆ ਤੇ ਬਹੁਤ ਨੁਕਸਾਨ ਹੋਇਆ ਜੀ।